ਸਵਾਰ ਸਵਾਰ ਕੇ ਕੇਸ। ਤੇ ਇੱਕ ਦਿਨ Bhai taaru singh ji ਨੇ ਪੁੱਛ ਲਿਆ ਛੋਟੀ ਉਮਰੇ ਕਿ ਮਾਤਾ, ਤੂੰ ਮੇਰੇ ਇੰਨੇ ਕੇਸਾਂ ਦੀ ਸੰਭਾਲ ਕਿਉਂ ਕਰਦੀ ਐ? ਇੰਨਾ ਮੇਰੇ ਕੇਸਾਂ ਨੂੰ ਤੂੰ ਪਿਆਰ ਕਿਉਂ ਕਰਦੀ ਐ? ਇੰਨਾ ਤੂੰ ਮੈਨੂੰ ਨਹੀਂ ਪਿਆਰ ਕਰਦੀ, ਮੈਨੂੰ ਲੱਗਦਾ ਵੀ ਜਿੰਨਾ ਤੂੰ ਮੇਰੇ ਕੇਸਾਂ ਨੂੰ ਸੰਭਾਲ ਕਰਦੀ ਐ, ਕੇਸਾਂ ਨੂੰ ਪਿਆਰ ਕਰਦੀ ਐ। ਤੇ ਮਾਤਾ ਨੇ ਜਵਾਬ ਦਿੱਤਾ ਕਿ ਪੁੱਤਰਾ, ਜੇ ਤੂੰ ਆਪਣੇ ਕੇਸ ਸੰਭਾਲ ਲਏ ਨਾ, ਤਾਂ ਤੇਰਾ ਸਾਰਾ ਜੀਵਨ ਗੁਰੂ ਸੰਭਾਲੇਗਾ। ਕਿਉਂ? ਕਿਉਂਕਿ ਕੇਸ ਗੁਰੂ ਦੀ ਮੋਹਰ ਨੇ, ਕੇਸ ਗੁਰੂ ਦੀ ਦਿੱਤੀ ਦਾਤ ਹੈ। ਜੇ ਅਸੀਂ ਗੁਰੂ ਦੀ ਦਿੱਤੀ ਦਾਤ ਨੂੰ ਸੰਭਾਲ ਲਿਆ, ਗੁਰੂ ਦੀ ਮੋਹਰ ਨੂੰ ਸੰਭਾਲ ਲਿਆ, ਤੇ ਬਾਕੀ ਸਾਰਾ ਕੁਝ ਕਹਿੰਦੇ ਗੁਰੂ ਮਹਾਰਾਜ ਆਪ ਸੰਭਾਲ ਲੈਣਗੇ। ਬਚਪਨ ਤੋਂ ਮਾਂ ਸਿੱਖਿਆ ਦੇ ਰਹੀ ਹੈ ਕਿ ਪੁੱਤਰਾ, ਤੇਰੀ ਜ਼ਿੰਦਗੀ, ਤੇਰਾ ਜੀਵਨ, ਤੇਰਾ ਕੁਛ ਵੀ ਤੇਰੇ ਨਾਲ ਹੋ ਜਾਏ, ਪਰ ਤੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਣੀ ਚਾਹੀਦੀ ਹੈ। ਤੇਰੀ ਸਿੱਖੀ ਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ, ਤੇਰੇ ਕੇਸਾਂ ਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ। ਬਚਪਨ ਤੋਂ ਸਿੱਖਿਆ ਜਦੋਂ ਦਿੱਤੀ ਹੋਏ, ਫੇਰ ਹੀ ਤੇ ਬੱਚੇ ਜਾ ਕੇ ਦੀਆਂ ਕੁਰਬਾਨੀਆਂ ਕਰਦੇ ਨੇ, ਸ਼ਹਾਦਤਾਂ ਦਿੰਦੇ ਨੇ। ਹੋਰ ਇਸ ਤਰ੍ਹਾਂ ਥੋੜ੍ਹੀ ਵੀ ਮਾਂ ਫੋਨ ਚਲਾਈ ਜਾਏ ਤੇ ਬੱਚਾ ਆਪਣਾ ਖੇਡਾਂ ਖੇਡੀ ਜਾਏ ਤੇ ਆਪਾਂ ਵੱਡਾ ਹੋ ਕੇ ਕਹੀਏ ਵੀ ਬੱਚਾ ਨਸ਼ੇ ਨਾ ਕਰੇ, ਬੱਚਾ ਗਲਤ ਸੰਗਤ 'ਚ ਨਾ ਜਾਏ, ਇਸ ਤਰ੍ਹਾਂ ਫਿਰ ਥੋੜ੍ਹਾ ਹੋਏਗਾ ਜੀ। ਮਾਂ ਨੂੰ ਉਦਮ ਕਰਨਾ ਪਏਗਾ, ਆਪ ਪਹਿਲਾਂ ਬਾਣੀ ਪੜ੍ਹਨੀ ਪਏਗੀ, ਫਿਰ ਬੱਚੇ ਨੂੰ ਸਮਝਾਉਣੀ ਪਏਗੀ। ਇਕੱਲਾ ਬੱਚੇ ਨੂੰ ਸਮਝਾ ਕੇ ਵੀ ਨਹੀਂ ਗੱਲ ਬਣਨੀ, ਪਹਿਲਾਂ ਆਪ ਸਮਝਣਾ ਪਏਗਾ। ਮਹਾਰਾਜ ਜੀ ਬਾਣੀ ਵਿੱਚ ਇਹੀ ਤੇ ਕਹਿੰਦੇ ਨਾ, ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਭਾਈ ਪਹਿਲਾਂ ਆਪਣੇ ਆਪ ਨੂੰ ਸਵਾਰਨਾ ਹੈ, ਫਿਰ ਦੂਸਰਿਆਂ ਨੂੰ ਸਵਾਰਨਾ ਹੈ। ਮਹਾਰਾਜ ਜੀ ਕਹਿੰਦੇ ਸੰਗਤ ਜੀ, ਗੁਰੂ ਮਹਾਰਾਜ ਜੀ ਦੇ ਮਾਤਾ ਜੀ ਨੇ ਇਸ ਤਰ੍ਹਾਂ, ਭਾਈ ਤਾਰੂ ਜੀ ਦੇ ਮਾਤਾ ਜੀ ਨੇ ਇਸ ਤਰ੍ਹਾਂ ਉਹਨਾਂ ਨੂੰ ਸਿੱਖਿਆ ਦਿੱਤੀ। ਹੌਲੀ ਹੌਲੀ ਵੱਡੇ ਹੋਏ ਤੇ ਜਦੋਂ ਥੋੜ੍ਹੀ ਵੱਡੇ ਹੋਏ ਨਾ, ਚੱਲਣ ਫਿਰਨ ਲੱਗ ਗਏ ਵਧੀਆ, ਤਾਂ ਮਾਤਾ ਨਾ ਪ੍ਰਸ਼ਾਦਾ ਪਾਣੀ ਬਣਾ ਕੇ ਤੇ ਜੰਗਲ ਦੇ ਵਿੱਚ ਭੇਜ ਦਿੰਦੀ ਹੈ। ਸਿੱਖ ਆਪ ਜੀ ਨੂੰ ਪਤਾ ਉਹਨਾਂ ਵੇਲਿਆਂ ਵਿੱਚ ਜੰਗਲਾਂ ਵਿੱਚ ਰਹਿੰਦੇ ਸਨ। ਬੜੇ ਬੜੇ ਕਰੂਰ ਸ਼ਾਸਕ ਹੋਏ, ਜਹਾਂਗੀਰ ਵਰਗੇ, ਜ਼ਕਰੀਆ ਖਾਨ ਵਰਗੇ, ਮੀਰ ਮਨੂ ਵਰਗੇ, ਜਿਨ੍ਹਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ। ਤੇ ਇਸ ਕਰਕੇ ਸਿੱਖ ਜਿਹੜੇ ਸਨ ਬਾਹਰੀ ਇਲਾਕਿਆਂ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਰਹਿਣ ਲਾ-, ਰਹਿਣਾ ਸ਼ੁਰੂ ਕਰ ਦਿੱਤਾ ਸੀ, ਆਪਣੇ ਆਪ ਨੂੰ ਬਚਾਉਣ ਲਈ, ਆਪਣੀ ਹੋਂਦ ਨੂੰ ਬਚਾਉਣ ਲਈ, ਸਿੱਖੀ ਨੂੰ ਬਚਾਉਣ ਲਈ। ਜੰਗਲਾਂ ਦੇ ਵਿੱਚ ਰਹਿੰਦੇ ਨੇ, ਘੋੜਿਆਂ ਦੀਆਂ ਕਾਠੀਆਂ 'ਤੇ ਰਹਿੰਦੇ ਨੇ, ਛੋਲੇ ਖਾ ਕੇ ਗੁਜ਼ਾਰਾ ਕਰਦੇ ਨੇ। ਕਦੀ ਕਿਤੇ ਕੋਈ ਪ੍ਰਸ਼ਾਦਾ ਬਣਦਾ ਮਿਲਦਾ ਤੇ ਮਿਲਦਾ, ਨਹੀਂ ਤੇ ਕਦੇ ਕਿੱਧਰੋਂ ਫੌਜ ਆ ਜਾਂਦੀ, ਕਿੱਧਰੋਂ ਹਮਲਾ ਹੋ ਜਾਂਦਾ। ਉਸ ਵੇਲੇ ਗੁਰੀਲਾ ਵਾਰ ਸਿੱਖਾਂ ਦੀ ਜਿਹੜੀ ਹੈ ਚੱਲ ਰਹੀ ਸੀ, ਕਦੇ ਕਿਸੇ ਪਾਸੇ ਜੰਗ, ਕਦੇ ਕਿਸੇ ਪਾਸੇ ਜੰਗ, ਇਸ ਤਰ੍ਹਾਂ। ਸੋ ਸਾਧ ਸੰਗਤ ਜੀ, ਉਹ ਭਾਈ ਤਾਰੂ ਜੀ ਨੇ ਬਚਪਨ ਤੋਂ ਸੇਵਾ ਸ਼ੁਰੂ ਕੀਤੀ ਹੈ ਪ੍ਰਸ਼ਾਦਾ ਛਕਾਉਣ ਦੀ। ਹੁਣ ਦੇਖਿਓ ਸ਼ਹੀਦੀ ਦਾ ਕਾਰਨ ਕੀ ਬਣਿਆ, ਸ਼ਹਾਦਤ ਦਾ ਕਾਰਨ ਕੀ ਬਣਿਆ। ਇਹ ਨਹੀਂ ਕੋਈ ਗੁਨਾਹ ਕਰ ਦਿੱਤਾ, ਕੋਈ ਪਾਪ ਕਰ ਦਿੱਤਾ, ਕੋਈ ਮਾੜਾ ਕੰਮ ਕਰ ਦਿੱਤਾ ਤੇ ਤਾਂ ਸ਼ਹੀਦ ਕੀਤਾ ਗਿਆ ਨਾ। ਸੇਵਾ ਦੇ ਬਦਲੇ ਸ਼ਹਾਦਤਾਂ ਹੋਈਆਂ ਨੇ, ਚੰਗੇ ਕਰਮਾਂ ਦੇ ਬਦਲੇ ਸਾਡੇ ਸ਼ਹਾਦਤਾਂ ਹੋਈਆਂ ਨੇ। ਕੀ ਕਾਰਨ ਬਣਿਆ ਸ਼ਹਾਦਤ ਦਾ Bhai taaru singh ji ਦਾ? ਸੰਗਤ ਜੀ, ਪ੍ਰਸ਼ਾਦਾ ਛਕਾਉਣ ਦੀ ਸੇਵਾ ਬਚਪਨ ਤੋਂ ਕਰ ਰਹੇ ਨੇ। ਪਹਿਲਾਂ ਮਾਤਾ ਪ੍ਰਸ਼ਾਦਾ ਬਣਾ ਕੇ ਦਿੰਦੀ ਸੀ, ਜੰਗਲ ਦੇ ਵਿੱਚ ਲਿਜਾਂਦੇ ਸਨ। ਹੌਲੀ ਹੌਲੀ ਵੱਡੇ ਹੋਏ, ਕਮਾਈ ਕਰਨ ਲੱਗ ਪਏ। ਹੁਣ ਜਿਹੜਾ ਕਮਾਈ ਕਰਦੇ ਨੇ ਨਾ, ਆਪ ਨਹੀਂ ਆਪਣੇ ਲਈ ਕੁਝ ਬਣਾ ਰਹੇ, ਆਪ ਨਹੀਂ ਆਪਣੇ ਲਈ ਘਰ ਸਵਾਰੇ, ਘਰ ਵੀ ਟੁੱਟਾ ਹੋਇਆ, ਇੱਕ ਪੈਸਾ ਘਰ ਤੇ ਨਹੀਂ ਲਾਇਆ। ਆਪਣੇ ਕੱਪੜੇ ਪਾਟ ਜਾਂਦੇ ਨੇ ਤੇ ਉਹਨੂੰ ਸਿਉਂ ਲੈਂਦੇ ਨੇ, ਟਾਕੀ ਲਾ ਲੈਂਦੇ ਨੇ, ਆਪਣੇ ਲਈ ਕਦੇ ਕੱਪੜਾ ਨਹੀਂ ਸਵਾਇਆ। ਨੰਗੇ ਪੈਰੀ ਰਹਿੰਦੇ ਨੇ, ਆਪਣੇ ਲਈ ਕਦੇ ਜੁੱਤੀ ਨਹੀਂ ਗੰਢਾਈ, ਜੁੱਤੀ ਨਹੀਂ ਬਣਵਾਈ, ਜੁੱਤੀ ਨਹੀਂ ਲਈ। ਜਦੋਂ ਵੀ ਕਦੇ ਸਮਾਂ ਬਣਦਾ, ਮਹੀਨੇ ਦੇ ਵਿੱਚ ਕੱਪੜੇ ਜੁੱਤੀ ਲੈ ਕਰਕੇ ਜੰਗਲ ਦੇ ਵਿੱਚ ਜਾ ਕੇ ਸਿੱਖਾਂ ਨੂੰ ਦੇ ਕਰਕੇ ਆਉਂਦੇ ਨੇ ਔਰ ਪ੍ਰਸ਼ਾਦਾ ਰੋਜ਼ ਪਹੁੰਚਾਉਂਦੇ ਨੇ। ਉਹਨਾਂ ਦੇ ਘਰ ਦੇ ਵਿੱਚ ਲੰਗਰ ਚੌਵੀ ਘੰਟੇ ਹਰ ਵੇਲੇ ਚੱਲਦਾ ਰਹਿੰਦਾ ਹੈ। ਜਿਹੜਾ ਵੀ ਕੋਈ ਰਾਹਗੀਰ ਆਉਂਦਾ ਜਾਂਦਾ ਨਾ ਤੇ ਉਹ ਉੱਥੋਂ ਲੰਗਰ ਛਕ ਕੇ ਜਾਂਦਾ ਹੈ। ਲਾਹੌਰ ਤੋਂ ਪੱਟੀ ਨੂੰ ਜਿਹੜੀ ਸੜਕ ਆਉਂਦੀ ਹੈ ਨਾ, ਮੇਨ ਰੋਡ ਹੈ, ਉਸ ਵੇਲੇ ਵੀ ਮੇਨ ਰਸਤਾ ਸੀ ਲਾਹੌਰ ਤੋਂ ਪੱਟੀ ਆਉਣ ਦਾ, ਤੇ ਬਹੁਤ ਰਾਹਗੀਰ ਆਉਂਦੇ ਸਨ ਤੇ ਉਹਨਾਂ ਦੇ ਉਸ ਦੇ ਲਾਗੇ ਹੀ ਪਿੰਡ ਪੋਹਲਾ ਭਾਈ ਸਾਹਿਬ ਜੀ ਦਾ, ਤੇ ਇਸ ਕਰਕੇ ਰਾਹਗੀਰ ਬੜੇ ਆਉਂਦੇ ਜਾਂਦੇ ਰਹਿੰਦੇ ਸਨ ਤੇ ਸਿੱਖ ਵੀ ਬਹੁਤ ਆਉਂਦੇ ਸਨ ਤੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ। ਤੇ ਸਾਧ ਸੰਗਤ ਜੀ, ਉਹ ਇੱਕ ਦਿਨ ਸਭਾ ਬੈਠੀ ਮੁਗਲਾਂ ਦੀ, ਉਹਨਾਂ ਨੇ ਕਿਹਾ ਅਸੀਂ ਜ਼ੋਰ ਲਾ ਲਿਆ, ਸਿੱਖਾਂ ਦੇ ਸਿਰਾਂ ਦਾ ਮੁੱਲ ਤੱਕ ਪਾ ਲਿਆ, ਇਹ ਖਤਮ ਕਿਉਂ ਨਹੀਂ ਹੋ ਰਹੇ? ਕਿਉਂਕਿ ਮੁਗਲਾਂ ਦਾ ਇਹ ਟੀਚਾ ਸੀ ਕਿ ਸਿੱਖਾਂ ਨੂੰ ਖਤਮ ਹੀ ਕਰਨਾ ਹੈ ਬਿਲਕੁਲ, ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹ ਨਾ ਕਹਿ ਸਕੇ ਵੀ ਸਿੱਖ ਬਸ ਕਥਾ ਕਹਾਣੀਆਂ ਵਿੱਚ ਹੀ ਪੜ੍ਹੇ ਜਾਣ ਵੀ ਸਿੱਖ ਸਨ, ਸਿੱਖਾਂ ਦੀ ਕੋਈ ਕੌਮ ਸੀ। ਤੇ ਅੱਜ ਦੇਖੋ, ਅੱਜ ਹਰ ਇੱਕ ਦੇਸ਼ ਵਿੱਚ ਸਾਡੇ ਸਾਡੇ ਕੀ ਕਹਿਣਾ ਆਪਾਂ ਗੁਰੂ ਸਾਹਿਬ ਮਹਾਰਾਜ ਜੀ ਦੇ ਨਿਸ਼ਾਨ ਝੂਲਦੇ ਨੇ, ਹਰ ਇੱਕ ਦੇਸ਼ ਵਿੱਚ ਹਰ ਇੱਕ ਥਾਂ ਤੇ ਗੁਰੂ ਦੇ ਸਿੱਖ ਵਸਦੇ ਨੇ। ਸੋ ਮੁਗਲਾਂ ਨੇ ਸਭਾ ਬੁਲਾਈ, ਬੈਠੇ, ਕਹਿੰਦੇ ਕਿਉਂ ਕਿਉਂ ਨਹੀਂ ਖਤਮ ਹੋ ਰਹੇ? ਤੇ ਉੱਥੇ ਇੱਕ ਸਿੱਖਾਂ ਦਾ ਬੜਾ ਵਿਰੋਧੀ ਹਰਭਗਤ ਨਿਰੰਜਨੀਆਂ ਬੈਠਾ ਸੀ। ਉਹ ਉੱਠ ਕੇ ਖੜਾ ਹੋਇਆ, ਬੋਲਿਆ, ਕਹਿੰਦਾ ਜੀ ਸਿੱਖਾਂ ਨੇ ਮੁੱਕਣਾ ਕਿਵੇਂ ਹੈ, ਸਿੱਖਾਂ ਨੇ ਖਤਮ ਕਿਵੇਂ ਹੋਣਾ ਹੈ? ਜਦੋਂ Bhai taaru singh ਵਰਗੇ ਜਾ ਜਾ ਕੇ ਉਹਨਾਂ ਨੂੰ ਜੰਗਲਾਂ ਵਿੱਚ ਲੰਗਰ ਪ੍ਰਸ਼ਾਦਾ ਛਕਾਉਂਦੇ ਨੇ, ਆਪ ਪਾਟੇ ਕੱਪੜੇ ਪਾ ਕੇ ਉਹਨਾਂ ਨੂੰ ਨਵੇਂ ਕੁੜਤੇ ਸਵਾ ਸਵਾ ਦਿੰਦੇ ਨੇ, ਆਪ ਨੰਗੇ ਪੈਰੀ ਰਹਿ ਕੇ ਤੇ ਆਪਣੇ ਸਿੱਖਾਂ ਨੂੰ ਚੱਪਲਾਂ ਜਾ ਜਾ ਕੇ ਜੋੜੇ ਬਣਵਾ ਬਣਵਾ ਦਿੰਦੇ ਨੇ, ਆਪਣਾ ਘਰ ਟੁੱਟਾ ਪਿਆ ਉਹਦੇ ਵੱਲ ਧਿਆਨ ਨਹੀਂ, ਜਾ ਕੇ ਲੰਗਰ ਲਗਾਉਂਦੇ ਨੇ, ਘਰ ਵਿੱਚ ਲੰਗਰ ਚੱਲਿਆ। ਜਦੋਂ ਇਹੋ ਜਿਹੇ Bhai taaru singh ਵਰਗੇ ਨੇ ਤੇ ਕਹਿੰਦੇ ਫਿਰ ਕਿਵੇਂ ਸਿੱਖ ਖਤਮ ਹੋ ਸਕਦੇ ਨੇ? ਸਿਫਤ ਕੀਤੀ ਹੈ ਬੇਸ਼ੱਕ, ਪਰ ਵਿਰੋਧਤਾ ਦੇ ਵਿੱਚ ਕੀਤੀ ਹੈ, ਵਿਰੋਧੀ ਹੈ ਸਿੱਖਾਂ ਦਾ ਹਰਭਗਤ ਨਿਰੰਜਨੀਆਂ, ਬਹੁਤ ਜ਼ਿਆਦਾ ਵਿਰੋਧੀ। ਕਈ ਵਾਰੀ ਸਿੱਖਾਂ ਨੇ ਮਾਫ ਕੀਤਾ ਸੀ, ਕਈ ਵਾਰੀ ਇਸ ਨੂੰ ਮੌਕੇ ਦਿੱਤੇ ਸੀ, ਪਰ ਇਹ ਨਹੀਂ ਸੀ ਬਾਜ ਆਇਆ। ਆਖਰ ਇਸ ਦਾ ਅੰਤ ਵੀ ਬਹੁਤ ਮਾੜਾ ਹੋਇਆ ਸੀ, ਉਹ ਵਿਸ਼ਾ ਵੱਖਰਾ ਹੈ। Bhai taaru singh ji ਦੇ ਪਰਥਾਏ ਫਿਰ ਜਦੋਂ ਇਹ ਸਭਾ ਦੇ ਵਿੱਚ ਗੱਲ ਚੱਲੀ ਤੇ ਫੈਸਲਾ ਹੋ ਗਿਆ, ਕਹਿੰਦੇ ਜਾਓ, ਵੀਹ ਵੀਹ ਸੈਨਿਕ ਭੇਜੇ ਗਏ, ਕਹਿੰਦੇ ਜਾਓ Bhai taaru singh ji ਨੂੰ ਗ੍ਰਿਫਤਾਰ ਕਰ ਲਿਓ। ਜਦੋਂ ਗਏ Bhai taaru singh ji ਦੇ ਘਰ, ਉਸ ਵੇਲੇ Bhai taaru singh ji ਖੇਤਾਂ ਦੇ ਵਿੱਚ ਕੰਮ ਕਰਨ ਗਏ ਸਨ। ਘਰ ਦੇ ਵਿੱਚ ਮਾਤਾ ਔਰ ਬੀਬੀ ਤਾਰੂ ਜੀ, Bhai taaru singh ji ਦੀ ਭੈਣ, ਦੋਨੋਂ ਸਨ। ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰ ਲਿਆ, ਇਤਨੇ ਨੂੰ Bhai taaru singh ji ਵੀ ਆ ਗਏ। Bhai taaru singh ji ਨੂੰ ਵੀ ਗ੍ਰਿਫਤਾਰ ਕਰ ਲਿਆ। ਜਦੋਂ ਲਿਜਾਣ ਲੱਗੇ ਸਾਰਾ ਪਿੰਡ ਇਕੱਠਾ ਹੋ ਗਿਆ।
ਸਾਰਾ ਪਿੰਡ ਨੇ ਘੇਰਾ ਪਾ ਲਿਆ। ਹੁਣ ਵੀਹ ਸਿਪਾਹੀ ਇੱਕ ਪਾਸੇ, ਇੱਕ ਪਾਸੇ ਸਾਰਾ ਪਿੰਡ ਘੇਰਾ ਪਾ ਲਿਆ। ਕਹਿੰਦੇ ਜੀ ਅਸੀਂ ਨਹੀਂ ਜਾਣ ਦੇ ਸਕਦੇ ਇਹਨਾਂ ਨੂੰ, ਕਿਉਂਕਿ ਇੱਜ਼ਤ ਬੜੀ ਸੀ, Bhai taaru singh ji ਦਾ ਨਾਮ ਬੜਾ ਸੀ, ਦੂਰ ਦੁਰਾਡੇ ਇਲਾਕੇ ਦੇ ਵਿੱਚ ਨਾਮ ਸੀ, ਪਿੰਡ ਵਾਲੇ ਬਹੁਤ ਸਤਿਕਾਰ ਕਰਦੇ ਸਨ ਵੀ ਇੱਕ ਵੀ ਐਬ ਨਹੀਂ ਸੀ, ਸਾਰੇ ਤੇ ਭਲਾਈ ਦੇ ਭਲੇ ਦੇ ਕੰਮ ਕਰਦੇ ਸਨ। ਸਭ ਨੇ ਘੇਰਾ ਪਾ ਲਿਆ। ਕਹਿੰਦੇ ਜੀ ਨਹੀਂ, ਅਸੀਂ ਨਹੀਂ ਗ੍ਰਿਫਤਾਰੀ ਗ੍ਰਿਫਤਾਰ ਹੋਣ ਦੇਣਾ, ਅਸੀਂ ਨਹੀਂ ਇਹਨਾਂ ਦੀ ਇਹਨਾਂ ਨੂੰ ਤੁਹਾਨੂੰ ਲੈ ਕੇ ਜਾਣ ਦੇਣਾ। ਕਹਿੰਦੇ ਜੀ ਹਕੂਮਤ ਦਾ ਆਦੇਸ਼ ਹੈ, ਆਹ ਦੇਖੋ ਲਿਖ ਕੇ ਲਿਆਏ ਆ, ਗ੍ਰਿਫਤਾਰੀ ਤਾਂ ਪੱਕੀ ਇਹਨਾਂ ਨੂੰ ਲਿਜਾਣਾ ਹੈ। ਬੜਾ ਜ਼ੋਰ ਪਾਇਆ। ਫਿਰ ਪਿੰਡ ਵਾਲਿਆਂ ਨੇ ਕਹਿੰਦੇ Bhai taaru singh ji ਦੀ ਮਾਤਾ ਨੂੰ ਔਰ ਪ-, ਬੀਬੀ ਤਾਰੋ ਜੀ ਨੂੰ, ਉਹਨਾਂ ਦੀ ਭੈਣ ਨੂੰ ਤਾਂ ਰਖਵਾ ਲਿਆ, ਪਰ Bhai taaru singh ji ਨੂੰ ਉਹ ਕਹਿੰਦੇ ਵੀ ਇਹਨਾਂ ਨੂੰ ਅਸੀਂ ਲੈ ਜਾਂਦੇ ਹਾਂ, ਵੀ ਜੇ ਤੁਸੀਂ ਇੰਨਾ ਕਹਿੰਦੇ ਹੋ ਤੇ ਅਸੀਂ ਇਹਨਾਂ ਦੀ ਮਾਤਾ ਨੂੰ ਔਰ ਭੈਣ ਨੂੰ ਛੱਡ ਜਾਂਦੇ ਹਾਂ। ਕੁਝ ਇਤਿਹਾਸਕ ਤੱਥਾਂ ਦੇ ਵਿੱਚ ਇੱਕ ਹੋਰ ਗੱਲ ਸਾਧ ਸੰਗਤ ਜੀ ਮਿਲਦੀ ਹੈ ਕਿ ਜਦੋਂ ਭਾਈ ਤਾਰੋ ਜੀ ਨੂੰ ਔਰ ਭਾਈ ਤਾਰ ਬੀਬੀ ਤਾਰੋ ਜੀ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ, ਇੱਕ ਦੂਸਰੇ ਪਿੰਡ ਦੇ ਵਿੱਚ ਜਦੋਂ ਗਏ, ਉੱਥੇ ਰਾਤ ਠਹਿਰੇ ਨੇ, ਤਾਂ ਉੱਥੋਂ ਦੇ ਫਿਰ ਪਿੰਡ ਵਾਲਿਆਂ ਨੇ ਆ ਕੇ ਪਹਿਲਾਂ ਬੇਨਤੀ ਕੀਤੀ, ਜਦੋਂ ਬੇਨਤੀ ਨਹੀਂ ਮੰਨੀ ਫਿਰ ਪੈਸੇ ਦੇ ਰੂਪ ਦੇ ਵਿੱਚ ਲਾਲਚ ਦਿੱਤਾ ਵੀ ਅਸੀਂ ਤੁਹਾਨੂੰ ਧੰਨ ਦਿੰਦੇ ਹਾਂ, ਛੱਡ ਦਿਓ। ਤਾਂ ਫਿਰ ਉਹਨਾਂ ਨੇ ਬੀਬੀ ਤਾਰੋ ਜੀ ਨੂੰ ਛੱਡ ਦਿੱਤਾ ਪੈਸੇ ਦੇ ਲਾਲਚ ਵਿੱਚ। ਇਹ ਦੋ ਤੱਥ ਸਾਡੇ ਸਾਹਮਣੇ ਇਤਿਹਾਸ ਦੇ ਵਿੱਚੋਂ ਆਉਂਦੇ ਨੇ। ਸੋ ਦੋਨਾਂ ਨੂੰ ਜਾਪੀਏ ਤੇ ਭਾਈ ਤਾਰੋ ਸਿੰਘ ਤਾਰੂ ਸਿੰਘ ਜੀ ਦੀ ਇਕੱਲਿਆਂ ਦੀ ਗ੍ਰਿਫਤਾਰੀ ਹੁੰਦੀ ਹੈ, ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ। ਇੱਕ ਇਤਿਹਾਸ ਦੇ ਵਿੱਚ ਇਹ ਵੀ ਲਿਖਤ ਮਿਲਦੀ ਹੈ ਕਿ ਰਸਤੇ ਦੇ ਵਿੱਚ ਇੱਕ ਬਹੁਤ ਵੱਡੇ ਨੌਜਵਾਨ ਸਿੱਖਾਂ ਦਾ ਸਮੂਹ ਵੀ ਆ ਕੇ ਹਮਲਾ ਕਰਕੇ ਪਿਆ ਸੀ, ਜਿਹੜਾ ਕਹਿੰਦੇ ਵੀ ਅਸੀਂ ਭਾਈ ਤਾਰੂ ਜੀ ਨੂੰ ਛੁਡਾ ਲੈਣਾ, ਪਰ ਉੱਥੇ Bhai taaru singh ji ਨੇ ਆਪ ਹੀ ਮਨਾ ਕਰ ਦਿੱਤਾ ਸੀ ਵੀ ਨਹੀਂ, ਜੇ ਮੇਰੀ ਸ਼ਹਾਦਤ ਹੋਣ ਦੇ ਨਾਲ ਕੌਮ ਦੇ ਵਿੱਚ ਜਾਗਰਤੀ ਆਉਂਦੀ ਹੈ, ਜੇ ਮੇਰੀ ਸ਼ਹਾਦਤ ਹੋਣ ਦੇ ਨਾਲ ਜਿਹੜਾ ਲੰਗਰ ਮੈਂ ਇਕੱਲਾ ਚਲਾ ਰਿਹਾ ਘਰ ਘਰ ਦੇ ਵਿੱਚ ਉਹ ਲੰਗਰ ਚੱਲ ਜਾਏ, ਤਾਂ ਮੇਰੀ ਸ਼ਹਾਦਤ ਬੜੀ ਚੰਗੀ ਹੈ, ਤੁਸੀਂ ਨਾ ਰੋਕੋ, ਹੁਣ ਜਾਣ ਦਿਓ। ਕਿਉਂਕਿ ਗੁਰੂ ਮਹਾਰਾਜ ਜੀ ਦੇ ਬਖਸ਼ੇ ਸਿੱਖਾਂ ਨੇ ਜੋ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਨੇ ਪਾਠ ਪੜ੍ਹਾਇਆ, ਉਹਦੇ ਪੇਪਰ ਵੀ ਤਾਂ ਦੇਣੇ ਨੇ, ਉਸ ਉਹਨਾਂ ਬ-, ਮਹਾਰਾਜ ਜੀ ਦੀ ਸਿੱਖਿਆ ਦੇ ਉੱਤੇ ਪੂਰਾ ਵੀ ਤੇ ਉਤਰਨਾ। ਸੋ ਸਾਧ ਸੰਗਤ ਜੀ ਇਸ ਤਰ੍ਹਾਂ ਗ੍ਰਿਫਤਾਰ ਕਰਕੇ Bhai taaru singh ji ਨੂੰ ਕੈਦ ਕੀਤਾ ਗਿਆ। ਪਹਿਲੇ ਦਿਨ ਦੀ ਜਦੋਂ ਸਭਾ ਲੱਗੀ ਹੈ ਨਾ, ਤਾਂ ਆਪ ਜੀ ਨੂੰ ਪਤਾ ਹੈ ਮੁਗਲ ਹਮੇਸ਼ਾ ਪਹਿਲਾਂ ਗੱਲਬਾਤ ਕਰਦੇ ਨੇ, ਦੱਸੋ ਸਿੱਖੀ ਛੱਡ ਦਿਓ, ਸਾਡੇ ਪੰਥ ਵਿੱਚ ਆ ਜਾਓ, ਸਾਡੇ ਧਰਮ ਦੇ ਵਿੱਚ ਆ ਜਾਓ, ਮੁਸਲਮਾਨ ਬਣ ਜਾਓ। Bhai taaru ਜੀ ਸਿੰਘ ਜੀ ਕਹਿੰਦੇ ਸਵਾਲ ਹੀ ਨਹੀਂ ਪੈਦਾ ਹੁੰਦਾ ਇਸ ਗੱਲ ਦਾ, ਅਸੀਂ ਨਹੀਂ ਤੁਹਾਡੇ ਧਰਮ ਦੇ ਵਿੱਚ ਆ ਸਕਦੇ। ਮੇਰੀ ਮਾਤਾ ਨੇ ਤੇ ਮੈਨੂੰ ਸਿੱਖਿਆ ਦਿੱਤੀ ਹੈ ਕਿ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਣੀ ਹੈ। ਉਹਨਾਂ ਨੇ ਕਿਹਾ ਤੇਰੇ ਕੇਸਾਂ ਨੂੰ ਅਸੀਂ ਕੱਟ ਦਿਆਂਗੇ, ਤੇਰੇ ਕੇਸਾਂ ਨੂੰ ਅਸੀਂ ਤੇਰੇ ਸਰੀਰ ਨਾਲੋਂ ਜੁਦਾ ਕਰ ਦਿਆਂਗੇ। Bhai taaru singh ji ਕਹਿੰਦੇ ਨਹੀਂ, ਮੈਨੂੰ ਮੇਰੇ ਗੁਰੂ ਤੇ ਭਰੋਸਾ ਹੈ, ਮੇਰੀ ਇੱਕ ਸਿੱਖੀ ਕੇਸਾਂ ਸਵਾਸਾਂ ਨਾਲ ਹੀ ਨਿਭਣੀ ਹੈ। ਬੜੇ ਡਰਾਵੇ ਦਿੱਤੇ। ਤੇ ਸਾਧ ਸੰਗਤ ਜੀਓ, ਬਹੁਤ ਘੱਟ ਸੰਗਤ ਨੂੰ ਇਸ ਗੱਲ ਦਾ ਪਤਾ ਹੈ। ਇਸ ਗੱਲ ਦਾ ਤਾਂ ਪਤਾ ਹੈ ਵੀ ਖੋਪਰੀ ਉਤਾਰ ਕੇ ਸ਼ਹੀਦ ਕੀਤਾ ਗਿਆ, ਪਰ ਇਸ ਗੱਲ ਦਾ ਬਹੁਤ ਘੱਟ ਸੰਗਤ ਨੂੰ ਪਤਾ ਵੀ ਪਹਿਲਾਂ Bhai taaru singh ji ਨੂੰ ਸ਼ਹੀਦ ਕਰਨ ਤੋਂ ਪਹਿਲਾਂ ਚਰਖੜੀ ਤੇ ਵੀ ਚਾੜਿਆ ਗਿਆ ਸੀ।
ਚਰਖੜੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਆਪ ਜੀ ਨੇ ਸ਼ਾਇਦ ਫੋਟੋ 'ਚ ਦੇਖੀ ਹੋਏ। ਗੋਲ ਚਰਖੜੀਆਂ ਜਿਨ੍ਹਾਂ ਨੂੰ ਗੋਲ ਘੁਮਾਇਆ ਜਾਂਦਾ ਹੈ। ਇੱਕ ਚਰਖੜੀਆਂ ਐਸੀਆਂ ਹੁੰਦੀਆਂ ਸਨ ਜਿਨ੍ਹਾਂ ਦੇ ਉੱਤੇ ਲੋਹੇ ਦੇ ਨੁਕੀਲੇ ਦੰਦੇ ਲੱਗੇ ਹੁੰਦੇ ਸਨ, ਉਹਨਾਂ ਦੇ ਉੱਪਰ ਚੜ੍ਹਾ ਕੇ ਜਦੋਂ ਘੁਮਾਇਆ ਜਾਂਦਾ ਸੀ ਤਾਂ ਫਿਰ ਜੋ ਹੈ ਸ਼ਹੀ ਸ਼ਹੀਦੀ ਹੋ ਜਾਂਦੀ ਸੀ ਉਸੇ ਵੇਲੇ। ਇੱਕ ਚਰਖੜੀ ਐਸੀ ਸੀ ਵੀ ਜਿਨ੍ਹਾਂ ਤੇ ਲੋਹੇ ਦੇ ਨੁਕੀਲੇ ਦੰਦੇ ਨਹੀਂ ਸਨ ਲੱਗੇ ਹੁੰਦੇ, ਉਹ ਕੇਵਲ ਗੋਲ ਹੁੰਦੇ ਸਨ। ਉਹਨਾਂ ਦੇ ਨਾਲ ਕੇਵਲ ਇਤਨਾ ਹੁੰਦਾ ਸੀ ਵੀ ਸਰੀਰ ਦੀਆਂ ਹੱਡੀਆਂ ਟੁੱਟਦੀਆਂ ਸਨ, ਮੌਤ ਨਹੀਂ ਸੀ ਹੁੰਦੀ। ਸੋ ਉਸ ਚਰਖੜੀ ਦੇ ਉੱਤੇ Bhai taaru singh ji ਨੂੰ ਬੰਨ੍ਹਿਆ ਗਿਆ ਹੈ। ਘੁਮਾਉਣ ਤੋਂ ਪਹਿਲਾਂ ਕਿਹਾ ਹੈ ਕਿ ਦੱਸੋ ਸਿੱਖੀ ਨੂੰ ਤਿਆਗ ਦਿਓ ਜਾਂ ਫਿਰ ਅਸੀਂ ਆਪਣਾ ਕੰਮ ਸ਼ੁਰੂ ਕਰੀਏ। ਉਹ ਕਹਿੰਦੇ ਜੀ ਨਹੀਂ, ਮੈਂ ਸਿੱਖੀ ਨਹੀਂ ਛੱਡਣੀ, ਤੁਸੀਂ ਜੋ ਕਰਨਾ ਕਰੋ। ਫਿਰ ਜਦੋਂ ਚਰਖੜੀ ਨੂੰ ਘੁਮਾਇਆ ਗਿਆ ਨਾ, ਰੀੜ੍ਹ ਦੀ ਹੱਡੀ, ਪਸਲੀਆਂ ਔਰ ਲੱਤਾਂ ਦੇ ਜੋੜ, ਬਾਹਾਂ ਦੇ ਜੋੜ, ਇਹ ਸਾਰੀਆਂ ਜਿਹੜੀਆਂ ਹੱਡੀਆਂ ਨੇ ਨਾ, ਕੜਕ ਕੜਕ ਕਰਕੇ ਆਵਾਜ਼ ਬੜੀ ਜ਼ੋਰ-ਜ਼ੋਰ ਦੀ ਆ ਰਹੀ ਹੈ। ਲਗਭਗ ਬਹੁਤ ਸਾਰੀਆਂ ਸਰੀਰ ਦੀਆਂ ਹੱਡੀਆਂ ਟੁੱਟੀਆਂ ਨੇ Bhai taaru singh ji ਦੀਆਂ। ਜਦੋਂ ਇਸ ਤਰ੍ਹਾਂ ਘੁਮਾਇਆ ਗਿਆ ਨਾ, ਕਈ ਵਾਰ ਘੁਮਾਇਆ, ਘੁਮਾਉਣ ਤੋਂ ਬਾਅਦ ਫਿਰ ਜਦੋਂ ਰੱਸੀਆਂ ਖੋਲ੍ਹੀਆਂ ਗਈਆਂ, ਫਿਰ Bhai taaru singh ji ਇਤਨੇ ਸਮਰੱਥ ਹੱਡੀਆਂ ਟੁੱਟਣ ਦੇ ਕਾਰਨ ਨਹੀਂ ਸਨ ਕਿ ਉਹ ਆਪਣੇ ਆਪ ਇਸ ਤਰ੍ਹਾਂ ਖੜ੍ਹੇ ਹੋ ਸਕਣ ਜਾਂ ਚੱਲ ਫਿਰ ਸਕਣ। ਉਹਨਾਂ ਨੂੰ ਫਿਰ ਇੱਕ ਸਥਾਨ 'ਤੇ ਬਿਠਾਇਆ ਗਿਆ ਸਹਾਰਾ ਦੇ ਕਰਕੇ ਪਿੱਛੇ ਕਿਸੇ ਚੀਜ਼ ਦਾ। ਫਿਰ ਦੁਬਾਰਾ ਪੁੱਛਦੇ ਨੇ, ਕਹਿੰਦੇ ਜੀ ਦੱਸੋ ਹੁਣ ਕਬੂਲ ਕਰਦੇ ਹੋ ਸਾਡੇ ਧਰਮ ਨੂੰ? ਦਰਦ ਮਹਿਸੂਸ ਹੋਇਆ? Bhai taaru singh ji ਕਹਿੰਦੇ ਮੈਨੂੰ ਤੇ ਆਨੰਦ ਹੀ ਬੜਾ ਆ ਰਿਹਾ, ਜਿਹੜਾ ਇੱਕ ਗੇੜਾ ਹੋਰ ਘੁਮਾ ਦਿੰਦੇ ਤੇ ਕਿੰਨਾ ਚੰਗਾ ਹੁੰਦਾ। ਕਿੱਡੀ ਦ੍ਰਿੜਤਾ। ਸਾਡੇ ਤੋਂ ਇਹ ਸ਼ਹੀਦੀ ਸਾਕੇ ਸੁਣੇ ਨਹੀਂ ਜਾਂਦੇ, ਸਾਡੇ ਤੋਂ ਇਹ ਸ਼ਹੀਦੀ ਸਾਕੇ ਪੜ੍ਹੇ ਨਹੀਂ ਜਾਂਦੇ। ਜਦੋਂ ਕਿਤਾਬਾਂ ਪੜ੍ਹਦੇ ਆ ਨਾ, ਰੋਣ ਆਉਂਦਾ ਸੰਗਤ ਜੀ। ਜਿੰਨਾ ਇਤਿਹਾਸ, ਜਿੰਨੀਆਂ ਸਹਿ ਤੇ ਅਕਹਿ ਸ਼ਹਾਦਤਾਂ ਸਾਡੇ ਸਿੱਖਾਂ ਦੇ ਹੋਈਆਂ ਨੇ, ਅਸੀਂ ਸੁਣ ਪੜ੍ਹ ਨਹੀਂ ਸਕਦੇ। ਤੇ ਉਹ ਸਿੱਖ ਕਹਿੰਦੇ ਪਏ ਨੇ ਆਨੰਦ ਹੀ ਬੜਾ ਆਇਆ, ਇੱਕ ਗੇੜਾ ਹੋਰ ਦੇ ਦਿੰਦੇ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਕੀ ਕਹਿੰਦੇ ਸਨ ਉੱਥੇ? ਕਹਿੰਦੇ ਜੀ ਸਾਨੂੰ ਤੇ ਆਨੰਦ ਹੀ ਬੜਾ ਹੈ। ਸੀਸ ਤੇ ਆਰਾ ਚੱਲਣ ਲੱਗਾ, ਕਹਿੰਦੇ ਜੀ ਤੁਹਾਡੇ ਸਿਰ ਤੇ ਸੋਨੇ ਦਾ ਹੀਰੇ ਜੜਿਆ ਮੁਕਟ ਰੱਖ ਦਿੰਦੇ ਆ, ਆਰਾ ਚੁੱਕ ਦਿੰਦੇ ਆ, ਦੱਸੋ। ਕਹਿੰਦੇ ਨਾ ਜੀ, ਸਾਨੂੰ ਤੇ ਆਰਾ ਹੀ ਚੰਗਾ ਲੱਗਦਾ, ਮੁਕਟ ਮਕਟ ਤੇ ਕਹਿੰਦੇ ਸਾਡੇ ਗੁਰੂ ਦੇ ਚਰਨਾਂ 'ਚ ਰੁਲਦੇ ਫਿਰਦੇ ਨੇ, ਸਾਨੂੰ ਤੇ ਆਰੇ ਦਾ ਆਨੰਦ ਚਾਹੀਦਾ, ਸਾਨੂੰ ਤੇ ਸ਼ਹਾਦਤ ਦਿਓ, ਗੁਰੂ ਦੇ ਚਰਨਾਂ 'ਚ ਅਸੀਂ ਪੱਕੇ ਤੌਰ ਤੇ ਨਿਵਾਸ ਕਰੀਏ। ਜਦੋਂ ਸਾਧ ਸੰਗਤ ਜੀ ਕੋਈ ਵੀ ਗੱਲਬਾਤ ਨਾ Bhai taaru singh ji ਨੇ ਪ੍ਰਵਾਨ ਕੀਤੀ, ਸਿੱਖੀ ਸਿਦਕ ਨੂੰ ਕੇਸਾਂ ਸਵਾਸਾਂ ਨਾਲ ਨਿਭਾਇਆ, ਤਾਂ ਫਿਰ ਹੁਕਮ ਹੋਇਆ ਹਕੂਮਤ ਦੇ ਵੱਲੋਂ ਕਿ ਇਹਨਾਂ ਦੇ ਕੇਸ ਇਹਨਾਂ ਦੇ ਖੋਪਰੀ ਸਮੇਤ ਹੀ ਉਤਾਰੇ ਜਾਣ। Bhai taaru singh ji ਵਾਸਤੇ ਇਹ ਮਾਣ ਵਾਲੀ ਗੱਲ ਸੀ ਕਿ ਕੇਸਾਂ ਨੂੰ ਵੈਸੇ ਨਹੀਂ ਕਤਲ ਕੀਤਾ ਜਾ ਰਿਹਾ, ਵੈਸੇ ਨਹੀਂ ਉਤਾਰਿਆ ਜਾ ਰਿਹਾ, ਸਗੋਂ ਉਹਨਾਂ ਨੇ ਖੁਸ਼ੀ-ਖੁਸ਼ੀ ਇਸ ਚੀਜ਼ ਨੂੰ ਪ੍ਰਵਾਨ ਕੀਤਾ ਕਿ ਬੇਸ਼ੱਕ ਤੁਸੀਂ ਖੋਪਰੀ ਨਾ ਖੋਪਰੀ ਦੇ ਸਮੇਤ ਮੇਰੇ ਕੇਸਾਂ ਨੂੰ ਜੁਦਾ ਕਰ ਦਿਓ। ਫਿਰ ਉੱਥੇ ਇੱਕ ਬੁਲਾਇਆ ਗਿਆ ਹੈ ਨਾਈ ਨੂੰ, ਜਿਸ ਨੇ ਕਿ ਰੰਬੀ ਦੇ ਨਾਲ ਔਰ ਇੱਕ ਖੁਰਪੀ ਦੇ ਨਾਲ ਭਾਈ ਮਤੀ ਦਾਸ ਜੀ ਦੀ ਖੋਪਰੀ ਨੂੰ ਹੌਲੀ ਹੌਲੀ ਕਰਕੇ ਮੱਥੇ ਤੋਂ ਕੱਟ ਲਾਉਂਦੇ ਹੋਏ ਭਾਈ ਰਤਨ ਸਿੰਘ ਭੰਗੂ ਜੀ ਨੇ ਆਪਣੀ ਲਿਖਤ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਮੱਥੇ ਤੋਂ ਕੱਟ ਲਾਣਾ ਸ਼ੁਰੂ ਕੀਤਾ ਦੋਵਾਂ ਪਾਸਿਓਂ। ਮੱਥੇ ਤੇ ਕੱਟ ਲਾਉਂਦੇ ਲਾਉਂਦੇ ਗਿੱਚੀ ਤੱਕ ਗਏ। ਗਿੱਚੀ ਦੇ ਵਿੱਚ ਜਦੋਂ ਪਿੱਛੇ ਲਾਸਟ ਦੇ ਵਿੱਚ ਜਾ ਕੇ ਫਿਰ ਇੱਕ ਤੇਜ਼ ਤੇਜ਼ੀ ਨਾਲ ਵਾਰ ਕੀਤਾ, ਜਿਸ ਦੇ ਨਾਲ ਫਿਰ ਖੋਪਰੀ ਜਿਹੜੀ ਸੀ ਇੱਕਦਮ ਕੇਸਾਂ ਸਮੇਤ ਜੁਦਾ ਹੋ ਗਈ ਸੀ। ਤੇ ਫਿਰ ਜਿਹੜਾ ਖੂਨ ਸੀ ਨਾ ਸਿਮਰਿਆ ਸੀ, ਉਹ ਸਾਰੇ ਚਾਰੋਂ ਪਾਸੇ ਸਾਰਾ ਸਰੀਰ Bhai taaru singh ji ਦਾ ਖੂਨ ਦੇ ਨਾਲ ਲਾਲ ਹੋ ਗਿਆ ਸੀ। ਇੰਜ ਜਿਵੇਂ ਪਾਣੀ ਰੁੜਦਾ ਨਾ, ਜਲ ਰੁੜਦਾ ਹੈ, ਐਵੇਂ ਖੂਨ ਰੁੜਦੇ ਅਸੀਂ ਨੇੜਿਓਂ ਨੇੜਿਓਂ ਐਵੇਂ ਖੂਨ ਵਗਦਾ ਜਾ ਰਿਹਾ ਸੀ। ਤੇ ਸਾਧ ਸੰਗਤ ਜੀਓ, ਬਾਈ ਦਿਨ, ਬਾਈ ਦਿਨ, ਬਾਈ ਮਿੰਟ ਨਹੀਂ ਅਸੀਂ ਕੋਈ ਦਰਦ ਬਰਦਾਸ਼ਤ ਕਰ ਸਕਦੇ। ਸਾਧ ਸੰਗਤ ਜੀ, ਬਾਈ ਦਿਨ ਤੱਕ Bhai taaru singh ji ਖੋਪਰੀ ਉਤਰਨ ਤੋਂ ਬਾਅਦ, ਸਰੀਰ ਦੀਆਂ ਕਿੰਨੀਆਂ ਹੱਡੀਆਂ ਟੁੱਟਣ ਤੋਂ ਬਾਅਦ ਵੀ ਜਿਉਂਦੇ ਰਹੇ। ਤੇ ਉਹ ਦੂਜੇ ਪਾਸੇ ਜ਼ੁਲਮ ਕਰਨ ਵਾਲਾ, ਜਦੋਂ ਕਿਸੇ ਗੁਰਸਿੱਖ ਨਾਲ ਜ਼ੁਲਮ ਜਿਹਨੇ ਜਿਹਨੇ ਵੀ ਕੀਤਾ ਨਾ ਸਾਧ ਸੰਗਤ ਜੀਓ, ਉਹਦਾ ਹਸ਼ਰ ਮਾੜਾ ਹੀ ਹੋਇਆ, ਉਹਦਾ ਹਸ਼ਰ ਬਹੁਤ ਭਿਆਨਕ ਹੋਇਆ। ਚਾਹੇ ਸਾਹਿਬਜ਼ਾਦਿਆਂ ਨੂੰ ਸਜ਼ਾਵਾਂ ਦੇਣ ਵਾਲਾ ਸੂਬਾ ਸਰਹੰਦ ਦੀ ਗੱਲ ਕਰ ਲਓ, ਚਾਹੇ ਗੁਰੂ ਮਹਾਰਾਜ ਜੀ ਨੂੰ, ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲੇ ਚੰਦੂ ਦੀ ਗੱਲ ਕਰ ਲਓ, ਮਹਾਰਾਜ ਤੇ ਰੇਤ ਪਾਉਣ ਵਾਲਿਆਂ ਦੀ ਗੱਲ ਕਰ ਲਓ, ਉਹਨਾਂ ਜਲਾਦਾਂ ਦੀ ਗੱਲ ਕਰ ਲਓ ਜਿਨ੍ਹਾਂ ਸਾਹਿਬਜ਼ਾਦੇ ਨੂੰ ਸ਼ਹੀਦ ਕੀਤਾ, ਜਿਨ੍ਹਾਂ ਨੇ ਫਤਵੇ ਪੜ੍ਹੇ, ਜਿਨ੍ਹਾਂ ਨੇ ਝੂਠੀਆਂ ਗੱਲਾਂ ਕੀਤੀਆਂ, ਸਾਰਾ ਕੁਝ ਸਭ ਨੂੰ ਸਾਧ ਸੰਗਤ ਜੀ ਉਹ ਭਿਆਨਕ ਤੋਂ ਭਿਆਨਕ ਸਜ਼ਾਵਾਂ ਮਿਲੀਆਂ ਹਨ। ਚਾਹੇ ਔਰੰਗਜ਼ੇਬ ਦੀ ਗੱਲ ਕਰ ਲਓ, ਜਹਾਂਗੀਰ ਦੀ ਗੱਲ ਕਰ ਲਓ, ਸਭ ਨੂੰ। ਤੇ ਇੱਥੇ ਸਾਧ ਸੰਗਤ ਜੀ ਉਹ ਜ਼ਕਰੀਆ ਖਾਨ ਜਿਹੜਾ ਹੈ, ਉਸ ਨੂੰ ਸਾਧ ਸੰਗਤ ਜੀ ਉਹ ਉਸੇ ਦਿਨ ਉਸੇ ਵੇਲੇ ਪਿਸ਼ਾਬ ਦਾ ਬੰਨ ਪਿਆ। ਐਸਾ ਐਸੀ ਦਰਦ ਉੱਠੀ ਕਿ ਉਹ ਬਹੁਤ ਹੀ ਘਬਰਾ ਗਿਆ, ਡਰ ਗਿਆ, ਉਹਦੇ ਮਨ ਅੰਦਰ ਸਹਿਮ ਆ ਗਿਆ ਕਿ ਮੈਂ ਇੰਨੇ ਭਿਆਨਕ ਤਰੀਕੇ ਦੇ ਨਾਲ ਗੁਰੂ ਦੇ ਸਿੱਖ ਨੂੰ ਕਸ਼ਟ ਦਿੱਤੇ ਨੇ, ਬੜਾ ਪਛਤਾ ਰਿਹਾ, ਪਰ ਹੁਣ ਪਛਤਾਇਆਂ ਕੁਝ ਨਹੀਂ ਹੋ ਸਕਦਾ। ਬੜਾ ਡਰ ਗਿਆ, ਬੜਾ ਘਬਰਾ ਗਿਆ। ਗੁਰੂ ਦੇ ਸਿੱਖ ਤਸੀਹੇ ਸਹਿ ਕੇ ਨਹੀਂ ਡੋਲ ਰਹੇ, ਤੇ ਇਹ ਜ਼ਾਲਮ ਦੇਖੋ ਤਸੀਹੇ ਦੇ ਕੇ ਡੋਲਦੇ ਪਏ ਨੇ, ਦਰਦ ਦੇ ਕੇ ਡੋਲਦੇ ਪਏ ਨੇ, ਘਬਰਾਉਂਦੇ ਪਏ ਨੇ। ਐਸਾ ਉਸ ਨੂੰ ਬੰਨ ਪਿਆ। ਫਿਰ ਕਹਿੰਦੇ ਕਿਸੇ ਨੇ ਕਿਹਾ ਵੀ Bhai taaru singh ji ਦੀ ਜੁੱਤੀ ਮਾਰੋ ਇਹਦੇ ਸਿਰ ਤੇ, ਫਿਰ ਇਹਦਾ ਬੰਨ ਖੁੱਲੇਗਾ। ਤੇ ਇਸ ਤਰ੍ਹਾਂ ਹੋਇਆ ਵੀ, ਸਿਰ ਦੇ ਵਿੱਚ Bhai taaru singh ji ਦੀ ਜੁੱਤੀ ਲੈ ਕੇ ਆਪ ਵੀ ਮਾਰਦਾ ਤੇ ਆਪਣੇ ਸਿਪਾਹੀਆਂ ਤੋਂ ਵੀ ਮਰਾਂਦਾ ਕਿ ਮਾਰੋ ਮੇਰੇ ਸਿਰ ਤੇ ਜੁੱਤੀਆਂ ਮਾਰੋ। ਗੁਰੂ ਮਹਾਰਾਜ ਜੀ ਦੇ ਸਿੱਖ ਦੀ ਇੰਨੀ ਮਹਿਮਾ ਹੈ, ਇੰਨੀ ਵਡਿਆਈ ਹੈ, ਮਹਾਰਾਜ ਜੀ ਅੰਗ ਸੰਗ ਨੇ। ਸਿੱਖੀ ਵੀ ਕੇਸਾਂ ਸਵਾਸਾਂ ਨਾਲ ਨਿਭੀ, ਮਹਾਰਾਜ ਜੀ ਦੇ ਸਿੱਖ ਨੇ ਦ੍ਰਿੜਤਾ ਵੀ ਵਿਖਾਈ ਤੇ ਤੁਰੰਤ ਹੀ Bhai taaru singh ji ਦੀ ਸ਼ਹਾਦਤ ਤੋਂ ਪਹਿਲਾਂ ਉਹ ਜ਼ਾਲਮ ਨਰਕਾਂ ਦਾ ਵਾਸੀ ਹੋ ਗਿਆ।
ਫਿਰ ਕਹਿੰਦੇ ਨੇ ਕਿ Bhai taaru singh ji ਨੂੰ ਇੱਕ ਧਰਮਸ਼ਾਲਾ ਵਿੱਚ ਉੱਥੋਂ ਦੀ ਸੰਗਤ ਨੇ ਲਿਜਾਂਦਾ ਲਗਾਏ, ਕੜਾਹ ਬਣਾ ਕੇ ਜੋ ਸਿਰ ਤੇ ਰੱਖਿਆ ਜਾਂਦਾ, ਬੰਨ੍ਹਿਆ ਜਾਂਦਾ, ਉਹ ਵੀ ਕਾਫੀ ਸਮਾਂ ਤੱਕ ਕੋਸਾ ਕੋਸਾ ਕਰਕੇ ਉਹ ਰੱਖਿਆ ਗਿਆ। ਤੇ ਬਾਅਦ ਵਿੱਚ ਹਕੀਮ ਵੈਦ ਵੀ ਬੁਲਾਏ ਗਏ। ਸੰਗਤ ਨੇ ਕਿਹਾ ਵੀ ਕਿ ਅਸੀਂ ਇਹਦਾ ਇਲਾਜ ਕਰਵਾਉਂਦੇ ਹਾਂ, ਇਸ ਨੂੰ ਸੀਲ ਦਿੰਦੇ ਹਾਂ ਭਾਈ, ਪਰ Bhai taaru singh ji ਨੇ ਮਨਾ ਕਰ ਦਿੱਤਾ, ਕਹਿੰਦੇ ਨਹੀਂ, ਹੁਣ ਮੈਂ ਸ਼ਹਾਦਤ ਦਾ ਜਾਮ ਪੀਣਾ ਚਾਹੁੰਦਾ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾਣਾ ਚਾਹੁੰਦਾ। ਬਾਈ ਦਿਨਾਂ ਬਾਅਦ ਯਾਨੀ ਕਿ ਅੱਜ ਦੇ ਦਿਨ ਫਿਰ Bhai taaru singh ji ਸਾਧ ਸੰਗਤ ਜੀ ਉੱਥੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭਾਉਂਦੇ ਨੇ। ਹੁਣ ਅਸੀਂ ਇਹ ਸੋਚੀਏ, ਇਹ ਦੇਖੀਏ ਕਿ ਕਿੱਥੇ ਤਾਂ ਸਾਡੇ ਗੁਰੂ ਪਿਆਰੇ ਐਸੇ ਸਿੱਖ ਸੂਰਮੇ ਜਿਹੜੇ ਕਿ ਆਪਣੇ ਜੀਵਨ ਦੇ ਵਿੱਚ ਇੰਨੀਆਂ ਵੱਡੀਆਂ ਸਾਧ ਸੰਗਤ ਜੀ ਕਮਾਈਆਂ ਕਰ ਗਏ, ਆਪਣੀ ਸਿੱਖੀ ਨੂੰ ਕੇਸਾਂ ਸਵਾਸਾਂ ਦੇ ਨਾਲ ਨਿਭਾ ਗਏ, ਸਿੱਖੀ ਤੇ ਆਂਚ ਨਹੀਂ ਆਉਣ ਦਿੱਤੀ, ਆਪਣੇ ਆਪਣੇ ਕਿਰਦਾਰ ਤੇ ਨਹੀਂ ਆਂਚ ਆਉਣ ਦਿੱਤੀ, ਆਪਣੇ ਜੀਵਨ ਤੇ ਨਹੀਂ ਆਂਚ ਆਉਣ ਦਿੱਤੀ। ਫਿਰ ਉਹ ਬਦਲੇ ਵਿੱਚ ਕਹਿੰਦੇ ਜੋ ਹੁੰਦਾ ਹੋ ਜਾਏ। ਹੁਣ ਦੇਖੋ ਕੀ ਮਾੜਾ ਕੀ ਕੀਤਾ ਸੀ ਆਪਾਂ, ਜੇ ਸੋਚੀਏ ਇੱਕ ਮਿੰਟ ਬੈਠ ਕੇ ਸੋਚੀਏ ਵੀ Bhai taaru singh ji ਨੇ ਕੀ ਮਾੜਾ ਕੀਤਾ ਸੀ ਜੋ ਇੰਨੀ ਭਿਆਨਕ ਸ਼ਹਾਦਤ ਉਹਨਾਂ ਦੀ ਹੋਈ। ਲੰਗਰ ਲਗਾਉਂਦੇ ਸਨ, ਉਹ ਲੰਗਰ ਦੀ ਸੇਵਾ ਕਰਦੇ ਸਨ, ਭੁੱਖਿਆਂ ਨੂੰ ਪ੍ਰਸ਼ਾਦਾ ਛਕਾਉਂਦੇ ਸਨ, ਸਿੱਖ ਜਿਹੜੇ ਜੰਗਲਾਂ 'ਚ ਭੁੱਖਣ ਭਾਣੇ ਸਨ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਸਨ। ਬਸ ਇਸ ਚੀਜ਼ ਦੀ ਸਜ਼ਾ ਮਿਲੀ। ਸਾਡੇ ਵਰਗੇ ਦੋ ਪ੍ਰਸ਼ਾਦੇ ਕਿਸੇ ਨੂੰ ਛਕਾ ਦੇਣ ਨਾ ਤੇ ਕਹਾਂ ਆਪਾਂ ਆਖਾਂਗੇ ਵੀ ਸਾਨੂੰ ਤੇ ਚੰਗਾ ਕੋਈ ਫਲ ਮਿਲ ਜਾਏ ਇਸ ਚੀਜ਼ ਦਾ, ਸਾਡਾ ਕਾਰਜ ਬਣ ਜਾਏ, ਸਾਡਾ ਉਹ ਕਾਰਜ ਸਵਰ ਜਾਏ, ਅਸੀਂ ਫਿਰ ਪ੍ਰਸ਼ਾਦਾ ਛਕਾਉਂਦੇ ਹਾਂ ਕਿਸੇ ਨੂੰ, ਫਿਰ ਅਸੀਂ ਕਿਸੇ ਦੀ ਮਦਦ ਕਰਨੇ ਹਾਂ। ਜੇ ਕਰਦੇ ਵੀ ਹਾਂ ਤੇ ਮਨਸ਼ਾ ਪਿੱਛੇ ਇਹ ਹੁੰਦੀ ਹੈ। ਸਾਧ ਸੰਗਤ ਜੀ, ਜਰਾ ਇਤਿਹਾਸ ਪੜ੍ਹੀਏ ਆਪਣਾ, ਜਰਾ ਗੁਰਬਾਣੀ ਨੂੰ ਖੋਜੀਏ, ਖੋਲੀ ਘੋਲੀਏ, ਸਮਝੀਏ, ਘੋਖ ਕਰੀਏ, ਵਿਚਾਰ ਕਰੀਏ, ਫਿਰ ਪਤਾ ਲੱਗੇਗਾ ਵੀ ਮਹਾਰਾਜ ਜੀ ਨੇ ਤੇ ਸਾਨੂੰ ਕਿੰਨਾ ਉੱਚਾ ਸੁੱਚਾ ਜੀਵਨ ਦਿੱਤਾ ਵੀ ਸਿੱਖ ਮਾੜੇ ਮੋਟੇ ਦੁੱਖਾਂ ਤੋਂ ਤੇ ਘਬਰਾਏ ਹੀ ਨਾ, ਵੱਡੇ ਵੱਡੇ ਦੁੱਖਾਂ ਤੋਂ ਨਹੀਂ ਸਾਡੇ ਸਿੱਖ ਗੁਰੂ ਘਬਰਾਏ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਗੁਰੂ ਮਹਾਰਾਜ ਜੀ ਨੇ ਜੋ ਅੱਜ ਦਾ ਸਾਉਣ ਮਹੀਨੇ ਦਾ ਸ਼ਬਦ ਵੀ ਵਿਚਾਰ ਰਹੇ ਹਾਂ, ਮਹਾਰਾਜ ਜੀ ਨੇ ਬਚਨ ਕੀਤਾ ਹੈ, ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਹੁਣ ਜੋ ਗਿਰਾਵਟ ਹੈ ਸਾਡੇ ਅੰਦਰ, ਉਹ ਸ਼ਬਦ ਨੇ ਸਵਾਰਨੀ ਹੈ। ਜੋ ਗੁਰਬਾਣੀ ਦਾ ਸ਼ਬਦ ਅਸੀਂ ਰੋਜ਼ ਪੜ੍ਹਦੇ ਹਾਂ, ਸੁਣਦੇ ਹਾਂ, ਜੇ ਗੁਰੂ ਮਹਾਰਾਜ ਕਿਰਪਾ ਕਰਨ, ਦਇਆ ਕਰਨ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਇਹ ਸਾਉਣ ਦਾ ਮਹੀਨਾ ਚੜ੍ਹਿਆ ਨਾ ਜੋ, ਉਹਨਾਂ ਵਾਸਤੇ ਸੁਹਾਵਣਾ ਹੈ, ਉਹਨਾਂ ਵਾਸਤੇ ਚੰਗਾ ਹੈ ਜਿਨ੍ਹਾਂ ਨੇ ਹਰੀ ਦਾ ਨਾਮ ਪਾ ਲਿਆ।